ਕਿ ਇੱਕ ਪਾਸੇ ਪੰਜਾਬ ਦੇ ਸਕੂਲੀ ਬੱਚੇ ਉਡੀਕ ਕਰ ਰਹੇ ਸੀ ਕਿ ਬਾਕੀ ਸੂਬਿਆਂ ਦੀ ਤਰਜ਼ ਤੇ ਸ਼ਾਇਦ ਸਾਡੀਆਂ ਵੀ ਛੁੱਟੀਆਂ ਨੇ ਜਿਹੜੀਆਂ ਉਹ ਵਧਾ ਦਿੱਤੀਆਂ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਪੰਜਾਬ ਸਰਕਾਰ ਦੇ ਵੱਲੋਂ ਉਹ ਛੁੱਟੀਆਂ ਨਹੀਂ ਵਧਾਈਆਂ ਗਈਆਂ। ਅੱਜ ਪੰਜਾਬ ਦੇ ਸਾਰੇ ਸਕੂਲ, ਕਾਲਜ, ਜਿੰਨੇ ਵੀ ਵਿਦਿਅਕ ਅਦਾਰੇ ਨੇ, ਸਾਰੇ ਓਪਨ ਕੀਤੇ ਗਏ ਨੇ, ਖੁੱਲੇ ਨੇਗੇ। ਇਹ ਜਿਸ ਦੇ ਚੱਲਦਿਆਂ ਉਹਨਾਂ ਬੱਚਿਆਂ ਨੂੰ ਜ਼ਰੂਰ ਜਿਹੜਾ ਇੱਕ ਝਟਕਾ ਲੱਗਿਆ ਹੈ ਤੇ ਉਧਰ CM ਮਾਨ ਨੂੰ ਝਟਕਾ ਲੱਗਿਆ, ਕਿਉਂਕਿ ਵਿਦੇਸ਼ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਣਾ ਸੀ, ਉਹ ਰਿਜੈਕਟ ਕਰ ਦਿੱਤਾ ਗਿਆ ਹੈ, ਯਾਨੀ ਕਿ ਆਗਿਆ ਨਹੀਂ ਮਿਲੀ। ਤੇ ਤੀਸਰਾ, ਪਾਵਨ ਸਰੂਪ ਮਾਮਲੇ ਦੇ ਵਿੱਚ ਸਿੱਟ ਦਾ ਐਕਸ਼ਨ ਮੋੜ ਨਜ਼ਰ ਆਇਆ ਹੈ। ਹੁਣ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਉਧਰ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਿੱਟ ਦੇ ਐਕਸ਼ਨ ਤੋਂ ਨਾਰਾਜ਼ ਵੀ ਨਜ਼ਰ ਆਏ ਨੇ। ਤਾਂ ਇਹਨਾਂ ਮਾਮਲਿਆਂ ਨੂੰ ਲੈ ਕੇ ਅੱਜ ਦੀ ਚਰਚਾ ਰਹਿਣ ਵਾਲੀ ਆ ਤੇ ਮੇਰੇ ਨਾਲ ਰਜਿੰਦਰ ਹੋਰੀ ਮੌਜੂਦ ਰਹਿਣਗੇ। ਰਜਿੰਦਰ, aone punjabi tv ਤੇ ਸਵਾਗਤ ਹੈ।
ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।
ਆਪਾਂ ਪਹਿਲਾਂ ਕਹਿੰਦੇ ਨੇ ਕਿ ਜਦੋਂ ਇਨਸਾਨ ਦਾ ਜਨਮ ਹੁੰਦਾ ਤਾਂ ਪਹਿਲਾਂ ਬਚਪਨ ਆਉਂਦਾ ਤੇ ਇਹ ਉਦੋਂ ਬਾਅਦ ਜਵਾਨੀ ਆਉਂਦੀ ਆ, ਪੜਾਅ ਦੀ ਪੜਾਅ ਵੱਧਦੇ ਜਾਂਦੇ ਆ। ਉਸੇ ਢੰਗ ਦੇ ਨਾਲ ਅੱਜ ਦੀਆਂ ਜਿੱਦਾਂ ਦੀਆਂ ਖਬਰਾਂ ਨੇ, ਉਹਦੇ ਹਿਸਾਬ ਦੇ ਨਾਲ ਆਪਾਂ ਵੀ ਉਸੇ ਢੰਗ ਨਾਲ ਵੱਧਦੇ ਆ। ਪਹਿਲਾਂ ਤਾਂ ਇਹ ਜਿਸ ਢੰਗ ਦੇ ਨਾਲ ਸਕੂਲੀ ਬੱਚਿਆਂ ਦੀਆਂ ਛੁੱਟੀਆਂ ਤੇ ਜਿਹੜੀ ਉਹਨਾਂ ਦੀ ਆਸ ਵਧੀ ਹੋਈ ਸੀ ਕਿ ਸ਼ਾਇਦ ਛੁੱਟੀਆਂ ਵਧਾ ਦਿੱਤੀਆਂ ਜਾਣ ਇਸ ਮੌਸਮ ਨੂੰ ਮੱਦੇਨਜ਼ਰ, ਪਰ ਸਰਕਾਰ ਦੇ ਵੱਲੋਂ ਕੋਈ ਫੈਸਲਾ ਨਹੀਂ ਲਿਆ ਗਿਆ। ਅੱਜ ਸਕੂਲ ਕਾਲਜ ਸਭ ਓਪਨ ਕੀਤੇ ਗਏ ਨੇ, ਜਦੋਂ ਕਿ ਅੱਜ ਧੁੰਦ ਦੇ ਨਾਲ ਲੋਕਾਂ ਦਾ ਕੀ ਹਾਲ ਹੋ ਰਿਹਾ ਇਹ ਵੀ ਸਭ ਦੇ ਸਾਹਮਣੇ ਆ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਹਾਂ, ਪ੍ਰਮਾਤਮਾ ਦੀ ਸਖਤਾਈ ਦੇ ਮੂਹਰੇ ਸਰਕਾਰ ਥੋੜਾ ਜਿਹਾ ਨਰਮ ਰੁਖ ਅਖਤਿਆਰ ਕਰ ਗਈ ਕਿਉਂਕਿ ਜ਼ੀਰੋ ਡਿਗਰੀ ਟੈਂਪਰੇਚਰ ਤੋਂ ਲੈ ਕੇ ਤਿੰਨ ਡਿਗਰੀ ਟੈਂਪਰੇਚਰ ਤੱਕ ਪੰਜਾਬ ਦਾ ਜਿਹੜਾ ਵਾਯੂਮੰਡਲ ਦਾ ਤਾਪਮਾਨ ਹੈ ਉਹ ਚੱਲ ਰਿਹਾ ਹੈ।
ਜੀ, ਹੂੰ ਜੀ,
ਇਸ ਕੜਕਦੀ ਠੰਡ ਦੇ ਵਿੱਚ ਬੱਚੇ ਅੱਜ ਠੁਰ ਠੁਰ ਕਰਦੇ ਸਕੂਲਾਂ ਦੇ ਵੱਲ ਨੂੰ ਚਾਲੇ ਪਾਏ ਨੇ ਉਹਨਾਂ ਨੇ।
ਹੂੰ
ਕੋਈ ਵੈਨ ਦੇ ਵਿੱਚ ਚੜਿਆ, ਕੋਈ ਤੁਰਿਆ ਜਾਂਦਾ, ਕਿਸੇ ਦੇ ਪੇਰੈਂਟ ਛੱਡਣ ਆ ਰਹੇ ਨੇ ਤੇ ਮਤਲਬ ਮੂੰਹ ਲਾਲ ਤੇ ਹੱਥ ਵੀ ਲਾਲ ਉਹਨਾਂ ਦੇ ਹੋਏ ਪਏ ਨੇ।
ਜੀ, ਹੂੰ ਜੀ ਜੀ, ਹੂੰ ਬਿਲਕੁਲ
ਤੇ ਲੋਕਾਂ ਦੀ ਭਰਪੂਰ ਮੰਗ ਸੀ ਵੀ ਇਹ ਛੁੱਟੀਆਂ ਥੋੜੀਆਂ ਜਿਹੀਆਂ ਪੰਜ ਚਾਰ ਦਿਨ ਹੋਰ ਮਤਲਬ ਅੱਗੇ ਵਧਾਈਆਂ ਜਾਣ।
ਬਿਲਕੁਲ,
ਗੱਲ ਕਰ ਵੀ ਸਰਕਾਰ ਤੇ ਲੋਕ ਕੁਦਰਤੀ ਕਰੋਪੀ ਦੇ ਮੂਹਰੇ ਬੇਬਸ ਹੋਏ ਸਕੂਲਾਂ ਵੱਲ ਨੂੰ ਚਾਲੇ ਪਾ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਤੁਰੇ ਜਾ ਰਹੇ।
ਹੂੰ ਹੂੰ ਬਿਲਕੁਲ। ਪਰ ਸਵਾਲ ਇੱਥੇ ਖੜੇ ਹੁੰਦੇ ਨੇ ਨਾ ਕਿ ਇੱਕ ਪਾਸੇ ਤਾਂ ਮੌਸਮ ਵਿਭਾਗ ਕਹਿੰਦਾ ਕਿ ਅਸੀਂ ਹਰ ਇੱਕ ਇਨਸਾਨ ਦੀ ਸਿਹਤ ਨੂੰ ਲੈ ਕੇ ਸਤਰਕਾਂਗੇ, ਚਿੰਤਤ ਆਂਗੇ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਕਿਸੇ ਵੀ ਪ੍ਰਕਾਰ ਜਿਹੜਾ ਉਹ ਨੁਕਸਾਨ ਹੋਵੇ। ਦੂਜੇ ਪਾਸੇ ਇਹ ਠੰਡ ਦਾ ਕੀ ਹਾਲ ਹੈ, ਧੁੰਦ ਦੇ ਨਾਲ ਵਿਜ਼ੀਬਿਲਟੀ ਹੈ ਜਿਹੜੀ ਬਿਲਕੁਲ ਜ਼ੀਰੋ ਹੋ ਚੁੱਕੀ ਹੈਗੀ, ਲੋਕਾਂ ਨੂੰ ਸਾਹਮਣੇ ਕੁਝ ਨਜ਼ਰ ਨਹੀਂ ਆਉਂਦਾ, ਤਾਂ ਉਹ ਇੱਕ ਰਿਸਕ ਨਹੀਂ ਹੈ ਇੰਨੀ ਧੁੰਦ ਦੇ ਵਿੱਚ ਬੱਚਿਆਂ ਨੂੰ ਉਹ ਇੱਕ ਵੈਨ ਦੇ ਵਿੱਚ ਬਿਠਾ ਕੇ ਲੈ ਕੇ ਜਾਣਾ? ਫਿਰ ਜਦੋਂ ਬਾਅਦ ਦੇ ਵਿੱਚ ਹਾਦਸਾ ਕੋਈ ਵਾਪਰ ਜਾਂਦਾ ਹੈ, ਫਿਰ ਆਪਾਂ ਕਹਿ ਦਿੰਨੇ ਆ, ਉਸ ਤੋਂ ਬਾਅਦ ਆਪਾਂ ਆਪਣੇ ਫੈਸਲੇ ਨੇ ਜਿਹੜੇ ਬਦਲ ਲੈਂਦੇ ਆ। ਉਸ ਤੋਂ ਪਹਿਲਾਂ ਹੀ ਜੇ ਆਪਾਂ ਥੋੜਾ ਜਿਹਾ ਸਤਰਕ ਰਹੀਏ।
ਦੇਖੋ ਜੀ, ਇਹ ਜ਼ਰੂਰ ਮਤਲਬ ਸਰਕਾਰ ਦਾ ਫਰਜ਼ ਬਣਦਾ ਸੀ ਵੀ ਘੱਟ ਤੋਂ ਘੱਟ ਪੰਜਵੀਂ ਵਾਲੇ ਬੱਚੇ ਨੇ, ਜਿਹੜੇ ਪ੍ਰਾਇਮਰੀ ਸਕੂਲ ਜਾਂ ਪੰਜਵੀਂ ਜਮਾਤ ਤੱਕ ਪੜ੍ਹਦੇ ਬੱਚੇ ਨੇ, ਉਹਨਾਂ ਨੂੰ ਪੰਜ ਚਾਰ ਦਿਨ ਜ਼ਰੂਰ ਹੋਰ ਇਸ ਵਾਸਤੇ ਦੇਣੇ ਚਾਹੀਦੇ ਸੀ, ਕਿਉਂਕਿ ਸਰਦੀ ਦੇ ਮੌਸਮ ਇੱਕ ਵਾਰੀ ਬੱਚਾ ਬਿਮਾਰ ਹੋਇਆ ਤਾਂ ਘੱਟ ਤੋਂ ਘੱਟ ਇੱਕ ਮਹੀਨਾ ਉਹਨੂੰ ਠੀਕ ਹੋਣ ਦੇ ਉੱਤੇ ਲੱਗ ਜਾਂਦਾ।
ਹੂੰ
ਜੇ ਛੁੱਟੀਆਂ ਪੰਜ ਚਾਰ ਦਿਨਾਂ ਦੀਆਂ ਵੱਧ ਜਾਂਦੀਆਂ ਤਾਂ ਇੰਨੇ ਚਲੋ ਮੌਸਮ ਹੈ ਜਿਹੜਾ ਉਹ ਖੁੱਲ੍ਹ ਜਾਂਦਾ, ਤਾਂ ਕੋਈ ਫਰਕ ਨਹੀਂ ਪੈਣ ਲੱਗਿਆ ਸੀ।
ਹੂੰ ਜੀ ਜੀ ਅਰਜਿੰਦਰ ਅਰਜਿੰਦਰ ਪਰ ਇੱਥੇ ਇੱਥੇ ਮੈਂ ਤੁਹਾਡੇ ਨਾਲ ਥੋੜਾ ਜਿਹਾ ਸਹਿਮਤ ਨਹੀਂ ਆ। ਕੀ ਆ ਕਿ ਆਪਾਂ ਇਹ ਤਾਂ ਕਹਿ ਦਿੰਨੇ ਆ ਕਿ ਛੋਟੀ ਉਮਰ ਦਾ ਬੱਚਾ ਹੈਗਾ, ਉਹਨੂੰ ਠੰਡ ਲੱਗ ਗਈ, ਬਿਮਾਰ ਹੋ ਜਾਊਗਾ। ਠੰਡ ਤਾਂ ਵੱਡੀ ਉਮਰ ਦੇ ਬੱਚੇ ਨੂੰ ਵੀ ਲੱਗ ਜਾਂਦੀ ਆ, ਪਰ ਇੱਕ ਸਕੂਲੀ ਵੈਨ ਹੁੰਦੀ ਆ, ਉਸ ਵੈਨ ਦੇ ਵਿੱਚ ਛੋਟੀ ਕਲਾਸ ਤੋਂ ਲੈ ਕੇ ਵੱਡੀ ਕਲਾਸ ਤੱਕ ਹਰ ਕਲਾਸ ਦੇ ਬੱਚੇ ਮੌਜੂਦ ਹੁੰਦੇ ਨੇ। ਨੁਕਸਾਨ ਤਾਂ ਕਿਸੇ ਦਾ ਵੀ ਹੋ ਸਕਦਾ ਹੈਗਾ, ਕਿਉਂਕਿ ਤੁਸੀਂ ਅਕਸਰ ਇਹ ਦੇਖ ਆ ਹੋਵੇਗਾ ਕਿ ਕਈ ਵਾਰ ਇਹ ਵੀ ਹੁੰਦਾ, ਜਿੱਦਾਂ ਪਿਛਲੀ ਜੂਨ ਦੇ ਵਿੱਚ ਦੇਖਿਆ ਗਿਆ ਸੀ, ਜਦੋਂ ਗਰਮੀ ਦੀਆਂ ਛੁੱਟੀਆਂ ਪਈਆਂ ਸੀ ਤਾਂ ਛੋਟੇ ਬੱਚਿਆਂ ਲਈ ਛੁੱਟੀਆਂ ਵਧਾ ਦਿੱਤੀਆਂ ਗਈਆਂ ਸੀ, ਵੱਡੇ ਬੱਚਿਆਂ ਲਈ ਨਹੀਂ ਇਹ ਵਧਾਈਆਂ ਗਈਆਂ ਸੀ। ਇਹ ਇਹ ਵੀ ਇੱਕ ਉਹਨਾਂ ਦੇ ਵਿੱਚ ਫਰਕ ਕਿਉਂ ਰੱਖਿਆ ਜਾਂਦਾ? ਜੇ ਛੁੱਟੀਆਂ ਵਧਾਉਣੀਆਂ ਨੇ ਫਿਰ ਸਭ ਦੀਆਂ ਬਰਾਬਰ ਬਿਠਾਓ ਵਧਾਓ, ਕਿਉਂਕਿ ਇੱਕ ਇੱਕ ਵੈਨ ਦੇ ਵਿੱਚ ਤਾਂ ਹਰ ਪ੍ਰਕਾਰ ਦੇ ਬੱਚੇ ਮੌਜੂਦ ਨੇ।
ਦੇਖੋ, ਗੱਲ ਐ ਹੁੰਦੀ ਹੈ ਜੀ, ਜਿਹੜਾ ਬੱਚਿਆਂ ਦੇ ਵਿੱਚ ਜਿਹੜੇ ਬੱਚਿਆਂ ਦੇ ਵਿੱਚ ਥੋੜੀ ਜਿਹੀ ਰੋਗ ਪ੍ਰਤੀ ਸ਼ਮਤਾ ਹੁੰਦੀ ਹੈ, ਉਹ ਥੋੜੀ ਜਿਹੀ ਘੱਟ ਹੁੰਦੀ ਹੈ, ਕਿਉਂਕਿ ਉਹਨਾਂ ਦਾ weight ਘੱਟ ਹੁੰਦਾ ਉਹਨਾਂ ਦੇ, ਇਸ ਕਰਕੇ।
ਹਾਂ, ਆਪਾਂ ਆਪਾਂ ਕੱਲੀ ਬਿਮਾਰ, ਅਰਜਿੰਦਰ ਜੀ, ਆਪਾਂ ਕੱਲੀ ਬਿਮਾਰੀ ਨੂੰ ਨਹੀਂ ਦੇਖ ਸਕਦੇ ਨਾ, ਮੰਨ ਲਓ ਕੋਈ ਹਾਦਸਾ ਹੋ ਜਾਂਦਾ ਫੇਰ।
ਹਾਂ ਹਾਂ ਦੇਖੋ ਜੀ, ਹਾਦਸਾ ਤਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਹਾਦਸੇ ਵਾਲੀ ਕਹਾਣੀ ਸਾਡੇ ਪੰਜਾਬ ਦੇ ਉੱਤੇ ਨਾ ਹੋਵੇ ਤੇ ਦੁਨੀਆ ਦੇ ਉੱਤੇ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ।
ਬਿਲਕੁਲ ਜੀ।
ਗੱਲ ਤਾਂ ਠੀਕ ਹੈ ਵੀ ਸਤਰਕਤਾ ਤਾਂ ਸੁਚੇਤਤਾ ਰਹਿਣ ਦਾ ਫਰਜ਼ ਬਣਦਾ, ਜਿਵੇਂ ਤੁਸੀਂ ਕਿਹਾ ਵੀ ਜ਼ਰੂਰ ਮਤਲਬ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਤੇ ਸਰਕਾਰ ਨੇ ਕਾਫੀ ਦੇਰ ਤੱਕ ਛੁੱਟੀਆਂ ਵਧਾਉਣ ਦੀ ਕੋਸ਼ਿਸ਼ ਵੀ ਕੀਤੀ ਹੈ।
ਹੂੰ
ਸਾਡੇ ਜਿਹੜੇ ਗਵਾਂਢੀ ਸਟੇਟ ਨੇ, ਉਹਨਾਂ ਸਟੇਟਾਂ ਦੇ ਵਿੱਚ ਵੀ ਜਿਹੜੀਆਂ ਛੁੱਟੀਆਂ ਨੇ ਉਹ ਹਫ਼ਤੇ ਤੱਕ ਦੀਆਂ ਹੋਰ ਵਧਾ ਦਿੱਤੀਆਂ ਗਈਆਂ ਨੇ। ਸਾਡੀ ਸਰਕਾਰ ਨੂੰ ਵੀ ਜ਼ਰੂਰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀ, ਚਾਹੇ ਅੱਜ ਸਕੂਲ ਲੱਗੇ, ਮਤਲਬ ਬੱਚਿਆਂ ਦੀ ਅੱਗੇ ਸਿਹਤ ਵਾਸਤੇ, ਸਟਾਫ ਦੀ ਸਿਹਤ ਵਾਸਤੇ ਜਿਹੜੀ ਵਿਜ਼ੀਬਿਲਟੀ ਆ ਉਹ ਬਹੁਤ ਘੱਟ ਹੈਗੀ। ਇਸ ਲੋਟ ਮਤਲਬ ਰਿਸਕ ਕਾਫੀ ਰਿਸਕ ਕਵਰ ਹੁੰਦਾ ਜੇ ਸਕੂਲ ਦੇ ਵਿੱਚ ਬੱਚੇ ਚਾਰ ਦਿਨ ਛੁੱਟੀਆਂ, ਆਨਲਾਈਨ ਸਕੂਲ ਕੰਮ ਕਰਦੇ ਨੇ ਬੱਚੇ, ਕਰੀ ਜਾਂਦੇ ਨੇ, ਵੱਡੇ ਵੀ ਕਰਦੇ ਨੇ।
ਜੀ। ਹੂੰ
ਥੋੜਾ ਜਿਹਾ ਸਰਕਾਰ ਨੂੰ ਇੱਧਰ ਵੱਲ ਮੁਸਤੈਦੀ ਨਾਲ ਧਿਆਨ ਦੇਣਾ ਚਾਹੀਦਾ ਤਾਂ ਕਿ ਦੋ ਚਾਰ ਦਿਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਛੁੱਟੀਆਂ ਨਾਲ ਬੱਚਿਆਂ ਦੀ ਸਿਹਤ ਬਚ, ਜੇ ਸਿਹਤ ਹੀ ਸਹੀ ਹੈ ਤਾਂ ਹੀ ਸਾਰਾ ਕੁਝ ਹੈ, ਜੇ ਸਿਹਤ ਖਰਾਬ ਹੋ ਗਈ ਜਾਂ ਕੋਈ ਘਟਨਾ ਵਾਪਰ ਜਾਂਦੀ ਹੈ ਉਸ ਤੋਂ ਬਾਅਦ ਫਿਰ ਬੰਦ ਹੋਏ ਚਾਹੇ ਜੇ ਨਾ ਹੋਏ, ਸਰਕਾਰ ਨੂੰ ਇਹਦੇ ਵੱਲ ਜ਼ਰੂਰ ਮਤਲਬ ਮੁਸਤੈਦੀ ਨਾਲ ਧਿਆਨ ਦੇਣਾ ਚਾਹੀਦਾ।
ਬਿਲਕੁਲ ਜੀ। ਹੂੰ ਬਿਲਕੁਲ। ਤਾਂ ਹੁਣ ਥੋੜਾ ਜਿਹਾ ਸਕੂਲੀ ਬੱਚਿਆਂ ਤੋਂ ਹਟ ਕੇ ਆਪਾਂ ਅੱਗੇ ਵੱਲ ਨੂੰ ਵਧਦੇ ਆਂਗੇ। ਅੱਜ ਪ੍ਰੈਸ ਕਾਨਫਰੰਸਾਂ ਹੋਣੀਆਂ ਨੇ, ਮਾਘੀ ਮੌਕੇ ਪ੍ਰੈਸ ਕਾਨਫਰੰਸਾਂ ਸਿਆਸੀ ਸਾਰੀਆਂ ਪਾਰਟੀਆਂ ਵੱਲੋਂ ਕੀਤੀਆਂ ਜਾਂਦੀਆਂ ਨੇ, ਪਰ ਅਰਜਿੰਦਰ ਜੀ ਇਸ ਵਾਰ ਬੜੀ ਇੰਟਰਸਟਿੰਗ ਚੀਜ਼ ਆ ਕਿ ਕਾਂਗਰਸ ਦੇ ਵੱਲੋਂ ਪ੍ਰੈਸ ਕਾਨਫਰੰਸ ਨਹੀਂ ਕੀਤੀ ਜਾਵੇਗੀ ਤੇ ਬੀਜੇਪੀ ਪਹਿਲੀ ਵਾਰ ਪ੍ਰੈਸ ਕਾਨਫਰੰਸ ਕਰਨ ਜਾ ਰਹੀ ਹੈ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਹੈ ਵੀ ਜਿਹੜੀ ਕਾਂਗਰਸ ਵੱਲੋਂ ਜਿਹੜੀ ਰਾਜ ਕਰਨ ਦੇ ਸੁਪਨੇ ਲੈ ਰਹੀ ਹੈਗੀ, ਗੱਲ ਕਰੋ ਕਾਨਫਰੰਸ ਦੇ ਉੱਤੇ ਇਕੱਠੇ ਹੋਣ ਦੇ ਵਿੱਚ ਵੀ ਮਤਲਬ ਇਹ ਕਾਮਯਾਬ ਨਹੀਂ ਹੋਏ।
ਹੂੰ
ਇਹ ਕਾਫੀ ਗੱਲ ਸੋਚਣ ਵਾਲੀ ਹੈ, ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਮਨ ਮੁਟਾਵ ਨੇ ਇੱਕ ਦੂਜੇ ਦੇ ਪ੍ਰਤੀ ਨੇ, ਇੱਕ ਦੂਜੇ ਨੂੰ ਸਿੱਧੀ ਲਾ ਕੇ ਥੱਲੇ ਸਿੱਟਣ ਦੀ ਜਿਹੜੀ ਪਲੈਨਿੰਗ ਹੁੰਦੀ ਹੈ ਇਹਨਾਂ ਦੇ ਰਗ ਰਗ ਦੇ ਵਿੱਚ ਬੈਠੀ, ਉਸ ਤੋਂ ਇਹ ਛੁਟਕਾਰਾ ਨਹੀਂ ਪਾ ਸਕੇ, ਜਿਹਦੇ ਬਦੌਲਤ ਇਹਨਾਂ ਨੂੰ ਜਿਹੜੀ ਇਹ ਰੈਲੀ ਹੈ, ਕਹਿ ਦਈਏ ਮਾਘੀ ਕਾਨਫਰੰਸ ਹੈ, ਇਸ ਤੋਂ ਕਿਨਾਰਾ ਕਰਨਾ ਪਿਆ।
ਹੂੰ ਹੂੰ ਹੂੰ
ਬਹੁਤ ਹੀ ਮੰਦਭਾਗੀ ਗੱਲ ਹੈ ਕਾਂਗਰਸ ਵਾਸਤੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਇੱਕ ਸ਼ਕਤੀ ਦੇ ਰੂਪ ਦੇ ਵਿੱਚ ਉੱਭਰਨ ਦੀਆਂ ਗੱਲਾਂ ਕਰਦੀ ਸੀ, ਜਿਹੜੀਆਂ ਅੱਜ ਮਤਲਬ ਰੈਲੀ ਦੇ ਵਿੱਚ ਨਾ ਹੋਣ ਕਰਕੇ ਉਹਨਾਂ ਦਾ ਜਿਹੜਾ ਉਹ ਸੁਪਨੇ ਨੇ ਉਹ ਮਿੱਟੀ ਦੇ ਵਿੱਚ ਮਿਲਦੇ ਦਿਖਾਈ ਦਿੰਦੇ ਨੇ।
ਹੂੰ ਦੂਜੇ ਪਾਸੇ ਬੀਜੇਪੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਰਜਿੰਦਰ ਜੀ ਦੇਖਿਆ ਜਾਵੇ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਇਹ ਜਿਹੜਾ ਗੱਠਜੋੜ ਸੀ ਇਹ ਅਲੱਗ ਹੋਇਆ, ਉਸ ਤੋਂ ਬਾਅਦ ਬੀਜੇਪੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਆਪਣੇ ਸਿਆਸੀ ਪੈਰ ਨੇ ਜਿਹੜੇ ਉਹ ਮਜ਼ਬੂਤੀ ਦੇ ਨਾਲ ਰੱਖ ਸਕੇ, ਹਲੇ ਤੱਕ ਕਾਮਯਾਬ ਨਹੀਂ ਹੋ ਪਾਈ ਆ। ਇਸ ਵਿਆਹ ਇਸ ਵਾਰ ਸਿਆਸੀ ਕਾਨਫਰੰਸ ਕਰਨ ਦਾ ਐਲਾਨ ਵੀ ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਅੱਜ ਉਹ ਕਾਨਫਰੰਸ ਆ ਜਿਹੜੀ ਉਹ ਕੀਤੀ ਜਾਣੀ ਆ। ਪੰਡਾਲ ਮੈਂ ਵੇਖ ਰਹੀ ਆ ਅਸੀਂ ਤਸਵੀਰਾਂ, ਪੰਡਾਲ ਵੀ ਬੜਾ ਤਕੜਾ ਉਹਨਾਂ ਦੇ ਵੱਲੋਂ ਸਜਾਇਆ ਗਿਆ ਹੈ। ਇਹ ਕੀ ਲੱਗਦਾ ਹੈ ਕਿ ਬੀਜੇਪੀ ਆਪਣੇ ਨਾਲ ਹੋਰ ਲੋਕਾਂ ਨੂੰ ਪੰਜਾਬ 'ਚ ਜੋੜਨ 'ਚ ਕਾਮਯਾਬ ਹੋ ਪਾਵੇਗੀ? ਜਿਹੜੀਆਂ ਚੀਜ਼ਾਂ ਹੁਣ ਤੱਕ ਪੰਜਾਬੀਆਂ ਦੇ ਦਿਮਾਗ ਦੇ ਵਿੱਚ ਬੈਠੀਆਂ ਨੇ, ਖਾਸ ਕਰਕੇ ਕਿਸਾਨੀ ਅੰਦੋਲਨ ਹੋਵੇ, ਇਹ ਉਹ ਉਹਨਾਂ ਨੂੰ ਕੱਢਣ ਦੇ ਵਿੱਚ ਇਸ ਕਾਨਫਰੰਸ ਦੇ ਰਾਹੀਂ ਕਾਮਯਾਬ ਹੋ ਪਾਊਗੀ?
ਦੇਖੋ ਜੀ, ਹੁਣ ਇਹ ਵੋਟਾਂ ਪਈਆਂ ਨੇ, ਇਹਦੇ ਵਿੱਚ ਪੰਦਰਾਂ ਪ੍ਰਤੀਸ਼ਤ ਵੋਟਾਂ ਜਿਹੜੀਆਂ ਬੀਜੇਪੀ ਨੇ ਪ੍ਰਾਪਤ ਕੀਤੀਆਂ ਨੇ, ਚਾਹੇ ਉਹਨਾਂ ਨੂੰ ਕੋਈ ਸੀਟਾਂ ਆਈਆਂ ਜਾਂ ਨਾ ਆਈਆਂ, ਪਰ ਵੋਟਾਂ ਮਿਲਣ ਤੋਂ ਉਹ ਉਤਸ਼ਾਹਤ ਨੇ ਤੇ ਉਹ ਚਾਹੁੰਦੇ ਨੇ ਵੀ ਅਸੀਂ ਇਕੱਲੇ ਹੀ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ ਚੋਣਾਂ ਲੜੀਏ।
ਹੂੰ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਦਾਰ ਆਪਾਂ ਕਹਿ ਦਈਏ ਚਰਨਜੀਤ ਚੰਨੀ ਆਪਣਾ ਇੱਧਰਲਾ ਸੈਣੀ ਸਾਹਿਬ, ਸੈਣੀ ਸਾਹਿਬ ਹਰਿਆਣੇ ਦੇ ਮੁੱਖ ਮੰਤਰੀ ਦੇ ਥਰੂ ਪੰਜਾਬ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਬੜੀ ਜ਼ਬਰਦਸਤ ਐਂਟਰੀ ਕਰਨ ਦੀ ਕੋਸ਼ਿਸ਼ ਯਤਨ ਨੇ ਇਹਨਾਂ ਦੇ।
ਹੂੰ ਸੁਨੀਲ ਕੁਮਾਰ ਜਾਖੜ। ਜੀ ਜੀ ਹੂੰ
ਹੁਣ ਉਹਦੇ ਵਿੱਚ ਕਿੰਨਾ ਲੋਕ ਸਹਿਯੋਗ ਦਿੰਦੇ ਨੇ, ਕਿਉਂਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਸਾਰੀਆਂ ਕਮਲੀ ਦੇ ਸਿਰ ਵਾਂਗੂ ਖਿੰਡੀਆਂ ਹੋਈਆਂ ਨੇ।
ਹੂੰ ਹੂੰ
ਇਸ ਚੀਜ਼ ਦਾ ਬੈਨੀਫਿਟ ਖੱਟਣ ਦੇ ਵਾਸਤੇ ਉਹ ਮਤਲਬ ਇੱਕ ਅਨੁਸ਼ਾਸਿਤ ਪਾਰਟੀ ਹੋਣ ਦੇ ਨਾਂ ਦੇ ਉੱਤੇ ਆਪਣੇ ਆਪ ਨੂੰ ਮਤਲਬ ਪ੍ਰਬਲ ਦਾਅਵੇਦਾਰ ਮੰਨ ਰਹੀ ਹੈ। ਹੁਣ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਾਲ ਪਿਆ, ਇੱਕ ਸਾਲ ਦੇ ਵਿੱਚ ਉਹ ਲੋਕਾਂ ਦੇ ਨਾਲ ਕਿੰਨਾ ਰਾਬਤਾ ਕਾਇਮ ਕਰਦੇ ਨੇ, ਪੰਜਾਬ ਦੇ ਵਾਸਤੇ ਉਹ ਲੋਕਾਂ ਨੂੰ ਕੀ ਸਹੂਲਤਾਂ ਦਿੰਦੇ ਨੇ ਜਾਂ ਉਹਨਾਂ ਦਾ ਵਿਜ਼ਨ ਕੀ ਹੈ, ਇਹ ਚੀਜ਼ ਮੈਟਰ ਕਰੂਗੀ।
ਹੂੰ
ਜਿਸ ਤਰ੍ਹਾਂ ਜੇ ਉਹਨਾਂ ਨੇ ਹੜ੍ਹਾਂ ਦੇ ਹਾਲਾਤ ਵਿੱਚ ਜਿਹੀ ਜਿਹੀ ਪੰਜਾਬ ਦੀ ਮਦਦ ਕੀਤੀ ਹੈ, ਜੇ ਇਸੇ ਤਰ੍ਹਾਂ ਦੇ ਵਿਜ਼ਨ ਮੂਹਰੇ ਆਏ ਫਿਰ ਤਾਂ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਪੰਜਾਬ ਦੇ ਲੋਕ ਮੂਹਰੇ ਬੋਲਣ ਲੱਗੇ ਜਾਂ ਸਵਾਲ ਪੁੱਛਣ ਲੱਗੇ ਵੀ ਕੋਈ ਮਤਲਬ ਦੇਰ ਨਹੀਂ ਲਾਉਂਦੇ।
ਹੂੰ
ਇਸ ਕਰਕੇ ਇਹਨਾਂ ਨੂੰ ਪੰਜਾਬ ਦੇ ਪ੍ਰਤੀ ਨਰਮ ਰੁੱਖ ਤੇ ਪੰਜਾਬੀਅਤ ਦੇ ਪ੍ਰਤੀ ਵੀ ਨਰਮ ਰੁੱਖ, ਲੋਕਾਂ ਨੂੰ ਸਹੂਲਤਾਂ ਦੇਣੀਆਂ, ਲੋਕਾਂ ਨੂੰ ਉਹ ਐਜੂਕੇਟ ਕਰਨਾ, ਲੋਕਾਂ ਦੇ ਜਿਹੜੇ ਕੰਮ ਧੰਦੇ ਨੇਗੇ ਸਾਂਝੇ ਉਹ ਕਰਨ ਦੇ ਵਿੱਚ ਜੇ ਇਹ ਆਪਣੀ ਪੂਰੀ ਯੋਗਦਾਨ ਦਿੰਦੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਇਹ ਧਰਨਿਆਂ ਜਿਹੜੇ ਕਾਨੂੰਨ ਰੱਦ ਕਰਾਉਣ ਵਾਲਾ ਗੁੱਸਾ ਹੈ ਉਹਨੂੰ ਠੰਡਾ ਕਰਕੇ ਹੋ ਸਕਦਾ ਲੋਕ ਮਤਲਬ ਇਹਨਾਂ ਦਾ ਸਾਥ ਦੇ ਦੇਣ, ਕਿਉਂਕਿ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਆਪਸ ਦੇ ਵਿੱਚ ਕਾਫੀ ਫਟੀਆਂ ਹੋਈਆਂ ਨੇ।
ਜੀ ਹੂੰ ਜੀ ਹੂੰ ਬਿਲਕੁਲ। ਰਜਿੰਦਰ ਜੀ, ਤੁਸੀਂ ਬੜੀ ਸੋਹਣੀ ਗੱਲ ਕੀਤੀ ਹੈ ਸਵਾਲ ਕਰਨ ਦੀ, ਤੇ ਇਹ ਆਦਤ ਲੋਕਾਂ ਨੂੰ ਪੰਜਾਬ ਦੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਵੱਲੋਂ ਪਾਈ ਗਈ ਆ। ਵੀਹ ਸੌ ਬਾਈ ਦੀ ਇਲੈਕਸ਼ਨ ਦੇ ਪ੍ਰਚਾਰ ਦੌਰਾਨ ਮਾਨ ਸਾਹਿਬ ਹੋਰੀ ਇਹ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਵਾਲ ਕਰੋ, ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਯਾਨੀ ਕਿ ਮਾਨ ਹੋਰਾਂ ਦੀ ਸਰਕਾਰ ਵੀ ਆ, ਉਸ ਦਾ ਜ਼ਿਕਰ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਸੀਐਮ ਮਾਨ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਤੁਹਾਡੇ ਯਾਦ ਹੋਣਾ ਵੀਹ ਸੌ ਚੌਵੀ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਵਿਦੇਸ਼ ਦਾ ਦੌਰਾ ਕੀਤਾ ਜਾਣਾ ਸੀ, ਜਿਸ ਦੀ ਪਰਮਿਸ਼ਨ ਉਹਨਾਂ ਨੂੰ ਨਹੀਂ ਦਿੱਤੀ ਗਈ ਸੀ। ਵੀਹ ਸੌ ਪੱਚੀ ਦੇ ਵਿੱਚ ਜਾਪਾਨ ਦਾ ਦੌਰਾ ਜ਼ਰੂਰ ਉਹਨਾਂ ਵੱਲੋਂ ਕੀਤਾ ਗਿਆ, ਪਰ ਵੀਹ ਸੌ ਛੱਬੀ ਚੜ੍ਹਦੇ ਹੀ ਹੁਣ ਯੂਕੇ ਦਾ ਦੌਰਾ ਕੀਤਾ ਜਾਣਾ ਸੀਗਾ ਪੰਜਾਬ ਦੇ ਲਈ ਕੁਝ ਨਵਾਂ ਲੈ ਕੇ ਆਉਣ ਦੇ ਲਈ, ਕਿਉਂਕਿ ਇੰਡਸਟਰੀ ਨੂੰ ਜਿੰਨਾ ਮਜ਼ਬੂਤ ਕੀਤਾ ਜਾਵੇਗਾ ਉਨਾ ਹੀ ਇੱਕ ਸੂਬੇ ਦਾ ਫਾਇਦਾ ਹੋ ਸਕਦਾ ਹੈ, ਪਰ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ। ਇਹ ਇਹਦੇ ਪਿੱਛੇ ਕੀ ਸਮਝਦੇ ਹੋ, ਕੀ ਕਾਰਨ ਹੋ ਸਕਦੇ ਨੇ?
ਦੇਖੋ ਜੀ, ਇਹਦੇ ਵਾਸਤੇ ਸੈਂਟਰ ਸਰਕਾਰ ਥੋੜੀ ਜਿਹੀ ਜ਼ਿੰਮੇਵਾਰ ਹੈਗੀ ਹੈ, ਕਿਉਂਕਿ ਸੈਂਟਰ ਸਰਕਾਰ ਨਹੀਂ ਚਾਹੁੰਦੀ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਾਂ ਆਮ ਆਦਮੀ ਪਾਰਟੀ ਦੀ ਜਿੰਦ ਜਾਨ ਭਗਵੰਤ ਮਾਨ ਇਹ ਕੋਈ ਬਹੁਤੀ ਮਤਲਬ ਤਰੱਕੀ ਵਾਲੇ ਰਸਤੇ ਤੇ ਤੁਰ ਪੈਣ, ਤੇ ਇਸੇ ਕਰਕੇ ਸੈਂਟਰ ਸਰਕਾਰ ਵੱਲੋਂ ਹੀ ਇਹਦੇ ਵਿੱਚ ਮੈਨੂੰ ਲੱਗਦਾ ਵੀ ਕੋਈ ਗੜਬੜ ਕੀਤੀ ਗਈ ਹੈ, ਕਿਉਂਕਿ ਪੰਜਾਬੀਆਂ ਦੇ ਵਾਸਤੇ ਮਾਨ ਸਾਹਿਬ ਦਾ ਦਿਲ ਧੜਕਦਾ।
ਹੂੰ
ਪੰਜਾਬੀਆਂ ਨੂੰ ਸੱਤਰ ਹਜ਼ਾਰ ਦੇ ਲਗਭਗ ਲੋਕਾਂ ਨੂੰ ਰੁਜ਼ਗਾਰ ਦਿੱਤੇ ਨੇ, ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਤੇ ਹੋਰਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਮਤਲਬ ਕਾਫੀ ਜਿਹੜੀ ਉਹਨਾਂ ਨੂੰ ਸਹੂਲਤਾਂ ਦੇ ਕੇ ਉੱਥੋਂ ਦੀਆਂ ਫੈਕਟਰੀਆਂ ਲਵਾਉਣ ਦੀ ਕੋਸ਼ਿਸ਼ ਕਰ ਰਹੇ ਨੇਗੇ, ਜਿਹਦੇ ਵਿੱਚ ਸਿੱਖਿਆ ਨਾਲ ਸੰਬੰਧਿਤ ਨੇ, ਸਪੇਅਰ ਪਾਰਟ ਨਾਲ ਸੰਬੰਧਿਤ ਨੇ, ਸਿਹਤ ਨਾਲ ਸੰਬੰਧਿਤ ਨੇ, ਸਾਡਾ ਫਾਰਮਾਸਿਊਟੀਕਲ ਤੇ ਹੋਰ ਮਤਲਬ ਟੈਕਨੋਲੋਜੀ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਕਾਫੀ ਸੰਭਾਵਨਾਵਾਂ ਹੈਗੀਆਂ ਨੇ।
ਹੂੰ ਜੀ
ਵਿਰੋਧੀ ਪਾਰਟੀਆਂ ਨਹੀਂ ਚਾਹੁੰਦੀਆਂ ਵੀ ਮਾਨ ਸਾਹਿਬ ਇਸ ਗੱਲ ਨੂੰ ਕੈਚ ਕਰ ਕਰ ਲੈਣ ਤੇ ਆਪਣਾ ਰਾਜਨੀਤਿਕ ਕੈਰੀਅਰ ਹੈ ਜਿਹੜਾ ਉਹ ਪੂਰਾ ਸਟੇਬਲ ਕਰ ਲੈਣ। ਉਹ ਲੋਕ ਥੋੜਾ ਜਿਹਾ ਇਸ ਗੱਲ ਦੇ ਕਾਰਨ ਮਾਨ ਸਾਹਿਬ ਦੇ ਪਿੱਛੇ ਨੇ, ਗਲਤ ਮਤਲਬ ਸੋਚ ਦੀ ਧਾਰਨਾ ਬਣਾਈ ਬੈਠੇ ਨੇ, ਜਦੋਂ ਕਿ ਇਹਦੇ ਨਾਲ ਇਕੱਲੇ ਮਾਨ ਸਾਹਿਬ ਦਾ ਨਹੀਂ, ਪੰਜਾਬ ਦਾ ਵੀ ਨੁਕਸਾਨ ਹੋ ਰਿਹਾ।
ਹੂੰ
ਜੇ ਪੰਜਾਬ ਦਾ ਫਾਇਦਾ ਹੋ ਜੇ ਤਾਂ ਸਾਰਿਆਂ ਵਾਸਤੇ ਚੰਗਾ ਹੈਗਾ, ਲੋਕ ਇੱਥੋਂ ਦੇ ਐਜੂਕੇਟ ਹੋ ਜਾਣ, ਰੁਜ਼ਗਾਰ ਨਾਲ ਸੰਪੰਨ ਹੋ ਜਾਣ, ਮਾਲੀ ਹਾਲਾਤ ਠੀਕ ਹੋ ਜਾਣ, ਸਭ ਨੂੰ ਰੁਜ਼ਗਾਰ ਮਿਲੇ, ਨੌਕਰੀਆਂ ਮਿਲਣ ਤੇ ਆਪਣੇ ਬੱਚਿਆਂ ਦੇ ਵਿੱਚ ਅਮਨ ਸ਼ਾਂਤੀ ਨਾਲ ਰਹਿਣ।
ਜੀ ਜੀ ਹੂੰ
ਕਿਉਂਕਿ ਮਾਨ ਸਾਹਿਬ ਨੇ ਕਿਹਾ ਵੀ ਅਸੀਂ ਇਸ ਵਕਤ ਤੁਹਾਡੇ ਜਿਹੜੇ ਇੰਟਰਨੈਸ਼ਨਲ ਉਡਾਨਾਂ ਨੇ ਪੰਜਾਬ ਚੋਂ ਹੋਰ ਸਟਰੋਂਗ ਕਰ ਦਿਆਂਗੇ, ਸਾਨੂੰ ਰਸਤੇ ਨੇ ਜਿਹੜੇ ਉਹ ਬੜੇ ਸਾਫ਼ ਸੁਥਰੇ ਬਣਾ ਦਿਆਂਗੇ, ਮਾਹੌਲ ਹੈ ਜਿਹੜਾ ਉਹ ਬਹੁਤ ਮਤਲਬ ਸ਼ਾਂਤੀਪੂਰਵਕ ਦੇ ਦਿਆਂਗੇ। ਵਿਰੋਧੀ ਪਾਰਟੀਆਂ ਥੋੜ੍ਹੀਆਂ ਜਿਹੀਆਂ ਮਾਹੌਲ ਦੇ ਉੱਤੇ ਗੜਬੜ ਕਰਕੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀਆਂ ਨੇ, ਇਸ ਕਰਕੇ ਹੋ ਸਕਦਾ ਵੀ ਉੱਧਰੋਂ ਥੋੜਾ ਜਿਹਾ ਇਸ ਗੱਲ ਨੂੰ ਲੇਟ ਕੀਤਾ ਗਿਆ ਹੋਵੇ।
ਹੂੰ
ਜ਼ਰੂਰ ਇੱਕ ਦਿਨ ਉਹਨਾਂ ਨੂੰ ਸਮਝ ਆਊਗੀ, ਸਮਝ ਆਉਣ ਤੋਂ ਬਾਅਦ ਮਾਨ ਸਾਹਿਬ ਉੱਥੇ ਜਾਣਗੇ, ਮਾਨ ਸਾਹਿਬ ਦੀ ਹਰ ਇੱਕ ਗੱਲ ਦੇ ਉੱਤੇ ਉਹ ਫੁੱਲ ਚੜਾਉਣਗੇ।
ਬਿਲਕੁਲ। ਪਰ ਉਧਰ ਆਪਾਂ ਦੇਖੀਏ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੇ ਵਿੱਚ ਸਿੱਟ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਈ ਹੈ। ਸਿੱਟ ਦੇ ਵੱਲੋਂ ਐਸਜੀਪੀਸੀ ਦਫ਼ਤਰ ਵੀ ਜਿਹੜੀ ਪਹੁੰਚ ਹੈ ਉਹ ਕੀਤੀ ਗਈ ਆ। ਬੀਤੇ ਦਿਨੀ ਐਸਜੀਪੀਸੀ ਦਫ਼ਤਰ ਦੇ ਵਿੱਚ ਐਂਟਰੀ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਤਾਂ ਕੁਝ ਰਿਕਾਰਡ ਵੀ ਮੰਗਿਆ ਗਿਆ ਸੀ। ਤਾਂ ਉਸ ਤੋਂ ਜਿੱਥੇ ਇਹ ਜਿਹੜਾ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਨਾਰਾਜ਼ ਨਜ਼ਰ ਆਏ ਨੇ, ਉਹਨਾਂ ਦਾ ਕਹਿਣਾ ਹੈ ਇਹ ਕਿ ਜੀ ਜਥੇਦਾਰ ਸਾਹਿਬ ਨੇ ਜੋ ਕਿਹਾ ਹੈ ਇਨ ਬਿਨ ਸਾਡੇ ਵੱਲੋਂ ਉਦਾਂ ਹੀ ਕੀਤਾ ਜਾਵੇਗਾ। ਸਹਿਯੋਗ ਕਰਨ ਦੀ ਗੱਲ ਹੋਈ ਆ ਤਾਂ ਅਸੀਂ ਭਰਪੂਰ ਸਹਿਯੋਗ ਕਰਾਂਗੇ, ਪਰ ਪਹਿਲਾਂ ਮੇਰੇ ਨਾਲ ਸਿੱਟ ਦੇ ਵੱਲੋਂ ਸੰਪਰਕ ਸਾਧਿਆ ਜਾਣਾ ਚਾਹੀਦਾ। ਜਦੋਂ ਮੈਂ ਦਫ਼ਤਰ ਦੇ ਵਿੱਚ ਮੌਜੂਦ ਨਹੀਂ, ਮੇਰੀ ਗੈਰ ਹਾਜ਼ਰੀ ਦੇ ਵਿੱਚ ਸਿੱਟ ਆ ਜਿਹੜੀ ਉੱਥੇ ਪਹੁੰਚੀ ਹੈ। ਤਾਂ ਉਧਰ ਇਸੇ ਮਾਮਲੇ ਦੇ ਵਿੱਚ ਜਿਹੜਾ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕੁਝ ਸਮੇਂ ਪਹਿਲਾਂ ਇੱਕ ਬਿਆਨ ਸਾਹਮਣੇ ਆਇਆ ਸੀ ਕਿ ਸਿੱਟ ਮੇਰੇ ਤੋਂ ਜੋ ਵੀ ਪੁੱਛੇਗੀ, ਜੇ ਪੁੱਛਣਾ ਚਾਹੇ ਮੇਥੋਂ ਕਿਸੇ ਵੀ ਪ੍ਰਕਾਰ ਦੀ ਜਵਾਬਦੇਹੀ, ਤਾਂ ਮੈਂ ਮੇਰੇ ਵੱਲੋਂ ਦਿੱਤੀ ਜਾਵੇਗੀ। ਤੇ ਅੱਜ ਚਰਚਾ ਇਹ ਚੱਲ ਰਹੀ ਹੈ ਕਿ ਬਠਿੰਡਾ ਦੇ ਵਿੱਚ ਜਿਹੜਾ ਉਹ ਤਲਬ ਕੀਤਾ ਗਿਆ ਹੈ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਜਿਹੜੇ ਸਾਬਕਾ ਜਥੇਦਾਰ ਨੇ। ਕਿਵੇਂ ਦੇਖਦੇ ਇਹਨੂੰ?
ਹਾਂਜੀ, ਦੇਖੋ ਜਿਹੜੀ ਐਕਸ਼ਨ ਕਮੇਟੀ ਦੀ ਇਹ ਸਿੱਟ ਹੈ, ਸਿੱਟ ਵੱਲੋਂ ਐਕਸ਼ਨ ਹੈ ਜਿਹੜਾ ਉਹ ਬੜਾ ਮਤਲਬ ਜਲਦੀ ਮੁਸਤੈਦੀ ਨਾਲ ਕੰਮ ਕੀਤਾ ਜਾ ਰਿਹਾ ਤੇ ਲੋਕ ਆਪ ਮੁਹਾਰੇ ਆਪ ਮੁਹਾਰੇ ਲੋਕ ਜਿੱਥੇ ਵੀ ਕੋਈ ਬੀੜ, ਗੁਰੂ ਗ੍ਰੰਥ ਸਾਹਿਬ ਦੀ ਬੀੜ, ਮਤਲਬ ਉਹਨਾਂ ਨੂੰ ਹੈਗਾ ਵੀ ਇੱਥੇ ਗੁਰਮਰਿਆਦਾ ਪੂਰੀ ਨਹੀਂ ਹੋ ਰਹੀ, ਲੋਕ ਆਪ ਦੱਸ ਰਹੇ ਨੇ।
ਹੂੰ ਹੂੰ ਹੂੰ
ਇਸ ਕਰਕੇ ਮਤਲਬ ਜਥੇਦਾਰ ਸਾਹਿਬ ਨੂੰ ਵੀ ਉੱਥੇ ਸੱਦਿਆ ਗਿਆ, ਕਿਉਂਕਿ ਇਹ ਉਹਨਾਂ ਸਮਿਆਂ ਦੇ ਵਿੱਚ ਆਪ ਐਕਟਿੰਗ ਜਥੇਦਾਰ ਹੁੰਦੇ ਸੀਗੇ।
ਜੀ
ਜਦੋਂ ਤੋਂ ਇਹ ਕਹਾਣੀ ਚੱਲੀ ਹੈਗੀ ਉਹਦੇ ਬਾਰੇ ਕਾਫੀ ਚਾਨਣਾ ਇਹਦੇ ਇਹ ਪਾਉਣ ਦੀ ਇੱਕ ਖਮਤਾ ਰੱਖਦੇ ਨੇ। ਚਾਨਣਾ ਪਾਉਣ ਜਾਂ ਨਾ ਪਾਉਣ ਉਹ ਇਹਨਾਂ ਦੀ ਮਰਜ਼ੀ ਹੈਗੀ ਹੈ, ਪਰ ਲੋਕਾਂ ਨੂੰ ਪਤਾ ਹੈ, ਸਰਕਾਰ ਨੂੰ ਵੀ ਪਤਾ ਹੈ, ਕਿਉਂਕਿ ਕੁਝ ਮੁਲਾਜ਼ਮ ਲੋਕ ਸੀ, ਚਾਹੇ ਉਹ ਜਿਹੜੇ ਵੀ ਅੰਦਰ ਨੇ ਦੋਸ਼ੀ ਜਿਨ੍ਹਾਂ ਨੂੰ ਸੋਲਾਂ, ਉਹ ਹੀ ਅਸਲੀ ਗੱਲ ਸਿੱਟ ਨੂੰ ਦੱਸ ਰਹੇ ਨੇ। ਕਾਫੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਿਹੜੇ ਉਹ ਸਿੱਟ ਨੂੰ ਅਸਲੀ ਗੱਲ ਦੱਸ ਰਹੇ ਨੇ, ਤੇ ਹੋਰ ਲੋਕ ਆਪ ਮੁਹਾਰੇ ਮਤਲਬ ਸਿੱਟ ਦੇ ਸਾਹਮਣੇ ਜੋ ਹੋ ਰਹੀਆਂ ਇਹ ਕਾਰਵਾਈਆਂ ਨੇ ਜਾਂ ਗਲਤ ਵਤੀਰੇ ਨੇ ਉਹਨਾਂ ਬਾਰੇ ਦੱਸ ਰਹੇ ਨੇ। ਇਸ ਕਰਕੇ ਸਿੱਟ ਜਲਦੀ ਕਿਸੇ ਸਿੱਟੇ ਦੇ ਉੱਤੇ ਪਹੁੰਚ ਜੂਗੀ। ਤੇ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਗਿਆ ਵੀ ਜਦੋਂ ਵੀ ਸਰੂਪ ਮਤਲਬ ਰਿਕਾਰਡ ਸਾਨੂੰ ਦੇ ਦਿਓਗੇ ਤਾਂ ਅਸੀਂ ਰਿਕਾਰਡ ਨਾਲ ਮਿਲਾਨ ਕਰਕੇ ਜਿਹੜੇ ਸਰੂਪ ਨੇ ਜਿਹੜੇ ਮਤਲਬ ਰਿਕਾਰਡ ਦੇ ਵਿੱਚ ਨਹੀਂ ਹਨ, ਉਹਨਾਂ ਸਰੂਪਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਕਿਹਾ ਗਿਆ ਵੀ ਆਪਣੀ ਜਗ੍ਹਾ ਜਿਹੜੀ ਸੈੱਟ ਕਰੋ ਤਾਂ ਕਿ ਉੱਥੇ ਪਾਵਨ ਸਰੂਪ ਨੇ ਜਿਹੜੇ ਗੁਰਮਰਿਆਦਾ ਦੇ ਮੁਤਾਬਕ ਉੱਥੇ ਬਿਰਾਜਮਾਨ ਹੋਣ ਅਤੇ ਉਹਨਾਂ ਦੀ ਸੇਵਾ ਸੰਭਾਲ ਹੈ ਜਿਹੜੀ ਉਹ ਕੀਤੀ ਜਾਵੇ।
ਹੂੰ
ਇਹ ਇੱਕ ਇਹਨਾਂ ਨੂੰ ਅਪੀਲ ਵੀ ਕਰਨੀ ਚਾਹੀਦੀ ਹੈ ਜਥੇਦਾਰ ਸਾਹਿਬ ਨੂੰ ਵੀ, ਸਰਕਾਰ ਵੱਲੋਂ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਆਮ ਲੋਕਾਂ ਦੇ ਨਾਂ ਤੇ, ਤਾਂ ਕਿ ਜਿੱਥੇ ਵੀ ਕਿਤੇ ਸਰੂਪ ਲੋਕਾਂ ਨੂੰ ਸ਼ੱਕ ਪੈਂਦਾ, ਜਿੱਥੇ ਮਰਿਆਦਾ ਪੂਰੀ ਨਹੀਂ ਹੁੰਦੀ, ਉਹ ਸਰੂਪ ਸਿੱਟ ਦੇ ਧਿਆਨ 'ਚ ਲਿਆਂਦਾ ਜਾਵੇ, ਸਰਕਾਰ ਦੇ ਧਿਆਨ 'ਚ ਲਿਆਂਦਾ ਜਾਵੇ, ਸ਼੍ਰੋਮਣੀ ਕਮੇਟੀ ਦੇ ਧਿਆਨ 'ਚ ਲਿਆਂਦਾ ਜਾਵੇ, ਤਾਂ ਕਿ ਗੁਰੂ ਗ੍ਰੰਥ ਸਾਹਿਬ ਸਭ ਦੇ ਵਾਲੀ ਵਾਰਸ ਨੇ, ਸਭ ਦੇ ਸਾਂਝੇ ਨੇ, ਉਹਨਾਂ ਦੀ ਮਰਿਆਦਾ ਪੂਰਵਕ ਜਿਹੜੀ ਸਾਂਭ ਸੰਭਾਲ ਹੈ ਉਹ ਹੋਣੀ ਚਾਹੀਦੀ ਹੈ।
ਜੀ ਹੂੰ
ਪਰ ਗੱਲ ਕਰ ਬਦਕਿਸਮਤੀ ਇਹ ਹੈ ਵੀ ਕਿਤੇ ਇਹੋ ਜਿਹਾ ਜਿਹੜਾ ਐਲਾਨ ਹੈ ਕਿਸੇ ਵੀ ਪਾਰਟੀ ਵੱਲੋਂ, ਕਿਸੇ ਵੀ ਸੰਸਥਾ ਵੱਲੋਂ ਲੋਕਾਂ ਦੇ ਸਾਹਮਣੇ ਨਹੀਂ ਆਇਆ।
ਹੂੰ
ਲੋਕਾਂ ਦੇ ਵਿੱਚ ਇਸ ਗੱਲ ਦਾ ਮਲਾਲ ਹੈ। ਇਹਨਾਂ ਨੂੰ ਮਤਲਬ ਜ਼ਰੂਰ ਇਹ ਗੱਲ ਮਿਲ ਬੈਠ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਇੱਕ ਸਾਈਡ ਤੇ ਛੱਡ ਕੇ, ਚਾਹੇ ਮਾਨ ਸਾਹਿਬ ਨੇ, ਚਾਹੇ ਧਾਮੀ ਸਾਹਿਬ ਨੇ, ਚਾਹੇ ਜਥੇਦਾਰ ਸਾਹਿਬ ਨੇ ਜਾਂ ਪੁਰਾਣੇ ਜਥੇਦਾਰ ਸਾਹਿਬ ਨੇ, ਚਾਹੇ ਹਰ ਹਰਪ੍ਰੀਤ ਸਿੰਘ ਹੈ, ਚਾਹੇ ਰਣਜੀਤ ਸਿੰਘ ਹੋਰੀ ਨੇ, ਮਤਲਬ ਸਾਰਿਆਂ ਨੂੰ ਮਿਲ ਕੇ ਜਿੱਥੇ ਵੀ ਕੋਈ ਸਰੂਪ ਦੀ ਪੂਰੀ ਗੁਰਮਰਿਆਦਾ ਦੇ ਮੁਤਾਬਕ ਸਾਂਭ ਸੰਭਾਲ ਨਹੀਂ ਹੋ ਰਹੀ, ਉਹਨਾਂ ਨੂੰ ਸਰੂਪਾਂ ਨੂੰ ਉੱਥੋਂ ਉਠਾ ਕੇ ਜੋ ਵੀ ਹੈ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੱਥੇ ਵੀ ਇਹਨਾਂ ਦੀ ਸਾਂਭ ਸੰਭਾਲ ਹੁੰਦੀ ਹੈ ਉੱਥੇ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਲਤ ਅਨਸਰ ਇਹਨਾਂ ਨੂੰ ਗਲਤ ਯੂਜ਼ ਕਰਕੇ ਲੋਕਾਂ ਦੇ ਵਿੱਚ ਮਤਲਬ ਅੱਗ ਫੈਲਾਉਣ ਦਾ ਯਤਨ ਨਾ ਕਰ ਸਕੇ।
ਹੂੰ ਜੀ ਹੂੰ ਬਿਲਕੁਲ। ਪਰ ਮੇਰਾ ਜਾਂਦੇ ਜਾਂਦੇ ਲਾਸਟ ਸਵਾਲ ਆ ਰਜਿੰਦਰ ਜੀ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਨਾਰਾਜ਼ਗੀ ਦੀ, ਮੈਂ ਅੱਜ ਕੁਝ ਲੋਕਾਂ ਨੂੰ ਮਿਲਿਆ, ਸੀਐਮ ਮਾਨ ਤੋਂ ਬੜਾ ਨਾਰਾਜ਼ ਨਜ਼ਰ ਆਏ ਨੇ।
ਖਾਸ ਕਰਕੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਤੋਂ, ਕਿ ਇਹ ਜਦੋਂ ਕੋਈ ਵੀ ਪ੍ਰੋਗਰਾਮ ਹੁੰਦਾ ਹੈ ਤਾਂ ਪੰਜਾਬ ਦੀਆਂ ਜਿਹੜੀਆਂ ਬੱਸਾਂ ਨੇ ਸਾਰੀਆਂ ਉਧਰ ਨੂੰ ਕਨਵਰਟ ਕਰ ਦਿੱਤੀਆਂ ਜਾਂਦੀਆਂ ਨੇ। ਆਮ ਲੋਕ ਨੇ ਜਿਹੜੇ ਉਹ ਪਰੇਸ਼ਾਨ ਹੁੰਦੇ ਰਹਿੰਦੇ ਨੇ। ਅੱਜ ਵੀ ਇਹ ਤੁਸੀਂ ਵੇਖਿਆ ਹੋਣਾ ਕਿ ਜ਼ਿਆਦਾਤਰ ਮੁਕਤਸਰ ਦੇ ਵੱਲ ਜਿਹੜੀਆਂ ਬੱਸਾਂ ਨੇ ਉਹਨਾਂ ਦਾ ਰੁਖ ਕੀਤਾ ਹੋਇਆ। ਆਮ ਲੋਕ ਖਾਸ ਕਰਕੇ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਦੇ ਨੇ, ਕਿਉਂਕਿ ਇਹ ਉਹਨਾਂ ਦਾ ਕੀ ਹੁੰਦਾ ਹੈ ਕਿ ਜੇ ਤੁਸੀਂ ਲੇਟ ਹੋ ਗਏ ਜੀ ਤੁਹਾਡੀ ਅੱਧੇ ਦਿਨ ਦੀ ਸੈਲਰੀ ਤੱਕ ਘੱਟ ਹੋ ਜਾਂਦੀ ਹੈਗੀ। ਉਹ ਲੋਕਾਂ ਨੂੰ ਦਿੱਕਤਾਂ ਦਾ ਅਜਿਹਾ ਸਾਹਮਣਾ ਕਰਨਾ ਪੈ ਰਿਹਾ ਕਿ ਇਸ ਵਰਦੀ ਠੰਡ ਦੇ ਵਿੱਚ ਟਾਕੀਆਂ ਦੇ ਵਿੱਚ ਲਮਕ ਕੇ ਤੱਕ ਆਉਣਾ ਪੈ ਰਿਹਾ। ਕੀ ਸਾਡੀ ਸਰਕਾਰ ਕੋਈ ਅਜਿਹਾ ਪ੍ਰਬੰਧ ਨਹੀਂ ਕਰ ਸਕਦੀ ਕਿ ਪ੍ਰੋਗਰਾਮ ਵੀ ਕੀਤੇ ਜਾਣ, ਉੱਥੇ ਬੱਸਾਂ ਵੀ ਪਹੁੰਚਾਈਆਂ ਜਾਣ, ਪਰ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ?
ਹਾਂ ਜੀ, ਦੇਖੋ ਜ਼ਰੂਰ ਚਾਹੀਦਾ ਹੈ, ਲੋਕਾਂ ਦੀ ਸਿਹਤ ਸਭ ਤੋਂ ਪਹਿਲਾਂ ਜ਼ਰੂਰੀ ਹੈ। ਇੱਕ ਤਾਂ ਕੜਾਕੇਦਾਰ ਸਰਦੀ ਹੈ ਜਿਹਦੇ ਵਿੱਚ ਬੱਸਾਂ ਦਾ ਨਾ ਆਉਣਾ ਜਾਂ ਬੱਸਾਂ ਦੇ ਵਿੱਚ ਲਮਕ ਕੇ ਜਾਣਾ, ਇਹ ਵੀ ਇੱਕ ਰਿਸਕ ਹੈ।
ਜੀ
ਇਹ ਗੱਲ ਕਰ ਉੱਥੇ ਮਾਘੀ ਦੇ ਉੱਤੇ ਕਾਨਫਰੰਸਾਂ ਨੇ, ਮਾਘੀ ਦੇ ਦਰਸ਼ਨ ਨੇ ਜਾਂ ਇਸ਼ਨਾਨ ਨੇ, ਉਹ ਵੀ ਜ਼ਰੂਰੀ ਨੇ। ਸਾਰਾ ਕੁਝ ਮਤਲਬ ਠਰਮੇ ਨਾਲ।
ਬਿਲਕੁਲ ਜ਼ਰੂਰੀ ਆ, ਪਰ ਉਹਦੇ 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 ਲਈ ਅਰਜਿੰਦਰ ਜੀ, ਜਿਹੜੀਆਂ ਪ੍ਰਾਈਵੇਟ ਬੱਸਾਂ ਚੱਲਦੀਆਂ ਨੇ ਉਹਨਾਂ ਪ੍ਰਾਈਵੇਟ ਬੱਸਾਂ ਜੋ ਵੀ ਇਹ ਚਲਾਉਂਦਾ ਪ੍ਰਾਈਵੇਟ ਬੱਸਾਂ ਹਨਾ, ਉਹਦੀ ਇੱਕ ਕੰਪਨੀ ਹੁੰਦੀ ਆ, ਉਸ ਕੰਪਨੀ ਦੇ ਵਿੱਚ ਕੁਝ ਟੂਰਿਸਟ ਬੱਸਾਂ ਵੀ ਰੱਖੀਆਂ ਹੁੰਦੀਆਂ ਨੇ, ਤੇ ਜੇ ਤੁਸੀਂ ਪ੍ਰੋਗਰਾਮ ਦੇ ਵੱਲ ਲੈ ਕੇ ਜਾਣੀਆਂ ਨੇ ਤਾਂ ਫਿਰ ਕਿਰਾਏ ਤੇ ਉਹ ਬੱਸਾਂ ਲੈ ਜਾਵੋ। ਤੁਹਾਨੂੰ ਆ ਜਿਹੜੀਆਂ ਰੂਟੀਨ ਦੀਆਂ ਬੱਸਾਂ ਨੇ ਇਹਨਾਂ ਦੇ ਨਾਲ ਛੇੜਛਾੜ ਕਰਨ ਦੀ ਤਾਂ ਲੋੜ ਹੀ ਨਹੀਂ ਪੈਣੀ।
ਦੇਖੋ ਜੀ, ਸਾਰਾ ਕੁਝ ਜ਼ਰੂਰ ਇਹ ਹੁੰਦਾ ਹੈਗਾ, ਹੋਊਗਾ। ਥੋੜਾ ਜਿਹਾ ਮਾੜਾ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਨਵੀਆਂ ਨਵੀਆਂ ਪਾਰਟੀਆਂ ਵੱਲੋਂ ਨਵੇਂ ਕੰਮ ਨੇ।
ਲੋਕ ਲੋਕ ਇੱਕ ਵਾਰ ਸਹਿਯੋਗ ਦੇ ਦੇਣਗੇ, ਲੋਕ ਦੋ ਵਾਰ ਸਹਿਯੋਗ ਦੇ ਦੇਣਗੇ, ਲੋਕ ਕਿੰਨੀ ਕੁ ਵਾਰ ਸਹਿਯੋਗ ਦੇਣਗੇ? ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਇਹ ਅੱਜ ਤੀਸਰੀ ਵਾਰ ਅਜਿਹਾ ਹੋ ਚੁੱਕਿਆ ਹੈਗਾ।
ਹਾਂ ਦੇਖੋ, ਇਹਦੇ ਉੱਤੇ ਸਰਕਾਰ ਨੂੰ ਮੁਸਤੈਦੀ ਨਾਲ ਮਤਲਬ ਕੋਈ ਥੋੜਾ ਜਿਹਾ ਵੱਧ ਗੌਰ ਕਰਨ ਵਾਲਾ ਕੰਮ ਹੈ, ਕਿਉਂਕਿ ਸਰਕਾਰ ਵੀ ਫਿਰ ਵੀ ਲੋਕਾਂ ਦੇ ਇਹ ਸਿਰਾਂ ਦੇ ਉੱਤੇ ਹੀ ਬਣਦੀ ਹੈ। ਜੇਕਰ ਲੋਕਾਂ ਦੇ ਨਾਲ ਨਾਰਾਜ਼ਗੀ ਹੋ ਗਈ, ਫਿਰ ਲੋਕ ਸਰਕਾਰ ਦੇ ਵਾਸਤੇ ਥੋੜੀ ਜਿਹੀ ਦਿੱਕਤ ਪੇਸ਼ ਪੇਸ਼ ਕਰ ਸਕਦੇ ਹੁੰਦੇ ਨੇ। ਸਰਕਾਰ ਨੂੰ ਜ਼ਰੂਰ ਇੱਧਰ ਧਿਆਨ ਦੇ ਕੇ ਲੋਕਾਂ ਦੀਆਂ ਸਹੂਲਤਾਂ ਵੱਲ ਵੀ ਇੱਕ ਧਿਆਨ ਦੇਣਾ ਚਾਹੀਦਾ ਤੇ ਸਿਆਸੀ ਜਿਹੜੇ ਆਪਦੇ ਸਟੈਪ ਨੇ ਉਹ ਵੀ ਚੁੱਕੇ ਜਾਣੇ ਚਾਹੀਦੇ ਨੇ, ਚੱਕਦੇ ਰਹਿੰਦੇ ਨੇ ਇਹ। ਜੇ ਕਈ ਵਾਰੀ ਇਸ ਤਰ੍ਹਾਂ ਦੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ, ਉੱਥੇ ਥੋੜੇ ਜਿਹੇ ਸਿਆਸੀ ਕਰਨਾ ਜਿਹੜਾ ਘੱਟ ਕਰਕੇ ਉਹ ਜਿਹੜਾ ਲੋਕਾਂ ਦੇ ਵਾਸਤੇ ਕੋਈ ਫਾਇਦੇਮੰਦ ਸਕੀਮਾਂ ਚਲਾਈਆਂ ਜਾਣ, ਉਹਦਾ ਵੱਧ ਬੈਨੀਫਿਟ ਹੈ, ਕਿਉਂਕਿ ਲੋਕਾਂ ਦਾ ਆਉਣ ਜਾਣ ਹੈ ਜਿਹੜਾ ਲੋਕਾਂ ਨੂੰ ਸਿਆਸੀ ਗੱਲਾਂ ਜਾਂ ਸਿਆਸੀ ਮਤਲਬ ਇੱਕ ਇਕੱਠ ਦਿਖਾਉਣ ਦੇ ਵਾਸਤੇ ਕੀਤਾ ਜਾਂਦਾ। ਹੋਰ ਸਿਆਸੀ ਪਾਰਟੀਆਂ ਦਾ ਕੋਈ ਕੋਈ ਵੱਡਾ ਵਿਜ਼ਨ ਤਾਂ ਹੁੰਦਾ ਨਹੀਂ ਵੀ ਉੱਥੇ ਕੋਈ ਸਪੈਸ਼ਲ ਐਲਾਨ ਕੀਤੇ ਜਾਣਗੇ ਜਾਂ ਕੋਈ ਮੈਨੀਫੈਸਟੋ ਲਾਗੂ ਕੀਤੇ ਜਾਣਗੇ ਜਾਂ ਸਹੂਲਤਾਂ ਦੇ ਐਲਾਨ ਹੋਣਗੇ। ਇਸ ਕਰਕੇ ਇਹ ਮਤਲਬ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਕੰਮ ਕੀਤੇ ਜਾ ਸਕਦੇ ਨੇ, ਜੇ ਕਿਸੇ ਨੂੰ ਕੋਈ ਸਹੂਲਤ ਦੇਣੀ ਹੈ ਦੱਸੇ ਜਾ ਸਕਦੇ ਨੇ। ਗੱਲ ਕਰ ਜਦੋਂ ਹਲੇ ਇੱਥੇ ਆਪਾਂ ਕਹਿ ਇੱਕ ਗੱਲ ਕਹਿ ਸਕਦੇ ਹਾਂ ਵੀ ਇੱਕ ਨੂੰ ਕੀ ਰੋਂਦੇ ਆ, ਊਤ ਗਿਆ ਹੀ ਆਵਾ, ਮਤਲਬ ਜਦੋਂ ਸਾਰੇ ਇਸ ਹਮਾਮ ਦੇ ਵਿੱਚ ਇਕੱਠੇ ਨੇ, ਇਸੇ ਤਰ੍ਹਾਂ ਵਿਰੋਧੀ ਪਾਰਟੀਆਂ ਜਿੰਨੀ ਦੇਰ ਤੱਕ ਲੋਕ ਚੋਣਾਂ ਵੇਲੇ ਵਿਰੋਧ ਤੇ ਉਦੋਂ ਬਾਅਦ ਇੱਕ ਹੋ ਕੇ ਨਹੀਂ ਚੱਲਦੇ, ਉਨੀ ਦੇਰ ਤੱਕ ਸਾਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ।
ਹੂੰ ਪਰ ਅਰਜਿੰਦਰ ਜੀ, ਲੋਕਾਂ ਦਾ ਤਾਂ ਇਹ ਕਹਿਣਾ ਕਿ ਇਹ ਜਿਹੜੇ ਪ੍ਰੋਗਰਾਮ ਹੁੰਦੇ ਸੀ ਉਹ ਬਾਦਲਾਂ ਦੀ ਸਰਕਾਰ ਸਮੇਂ ਵੀ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸਮੇਂ ਵੀ ਹੋਏ ਤੇ ਹੁਣ ਮਾਨ ਹੋਰਾਂ ਦੀ ਸਰਕਾਰ ਸਮੇਂ ਵੀ ਹੋਏ, ਪਰ ਜਿੰਨਾ ਬੁਰਾ ਹਾਲ ਟਰਾਂਸਪੋਰਟ ਨੂੰ ਲੈ ਕੇ ਮਾਨ ਸਰਕਾਰ ਦੇ ਸਮੇਂ ਦੇਖਿਆ ਗਿਆ, ਇੰਨਾ ਕਦੇ ਵੀ ਨਹੀਂ ਹੋਇਆ ਸੀ। ਬੇਸ਼ੱਕ ਤੁਸੀਂ ਗੱਲਾਂ ਕੀਤੀਆਂ ਨੇ ਕਿ ਬਾਦਲਾਂ ਦੀਆਂ ਨਜਾਇਜ਼ ਬੱਸਾਂ ਚੱਲਦੀਆਂ ਨੇ ਜਾਂ ਫਲਾਣੀਆਂ ਨਜਾਇਜ਼ ਬੱਸਾਂ ਚੱਲਦੀਆਂ ਨੇ, ਉਹਨਾਂ ਦੇ ਪਰਮਿਟ ਨਹੀਂ ਹੈਗੇ, ਅਸੀਂ ਉਹ ਬੱਸਾਂ ਬੰਦ ਕਰਤੀਆਂ। ਉਹ ਪ੍ਰਾਈਵੇਟ ਬੱਸਾਂ ਅਜਿਹੇ ਸਮੇਂ ਦੇ ਦੇ ਵਿੱਚ ਲੋਕਾਂ ਦੇ ਲਈ ਇੱਕ ਸਹਾਰਾ ਤਾਂ ਸੀ, ਤੁਸੀਂ ਤਾਂ ਉਹ ਸਹਾਰਾ ਵੀ ਖੋਹ ਲਿਆ ਤੇ ਦੂਜੇ ਪਾਸੇ ਤੁਸੀਂ ਖੁਦ ਵੀ ਉਹਦੇ ਲਈ ਕੁਝ ਨਹੀਂ ਕੀਤਾ।
ਦੇਖੋ, ਜੋ ਵੀ ਲੋਕਾਂ ਦੀ ਮੰਗ ਹੋਊਗੀ ਉਹ ਸਰਕਾਰ ਤੱਕ ਜ਼ਰੂਰ ਪਹੁੰਚੂਗੀ। ਆਪਾਂ ਚੈਨਲ ਦੇ ਥਰੂ ਵੀ ਇਹ ਅਪੀਲ ਕਰਦੇ ਹਾਂ ਵੀ ਲੋਕਾਂ ਦੀਆਂ ਮੁਸ਼ਕਲਾਂ ਵਧਾਉਣ ਦੀ ਬਜਾਏ ਲੋਕਾਂ ਦੇ ਮਸਲੇ ਨੇ ਜਿਹੜੇ ਉਹ ਹੱਲ ਕਰਨ ਵਾਲੇ ਪਾਸੇ ਚੱਲੋ।
ਹੂੰ
ਜਿਹੜਾ ਇਕੱਠ ਦਾ ਦਿਖਾਵਾ ਜਾਂ ਇੱਧਰ ਉੱਧਰ ਹੀ ਖਾਮਖਾਹ ਦੇ ਤੇਲ ਫੂਕਣਾ, ਇਹਨਾਂ ਦੇ ਉੱਤੇ ਚੋਣ ਕਮਿਸ਼ਨ ਨੂੰ ਵੀ ਕੋਈ ਸਖਤ ਕਦਮ ਉਠਾਉਣੇ ਚਾਹੀਦੇ ਨੇ, ਤਾਂ ਕਿ ਇੱਕ ਮੰਤਰੀ ਮੰਡਲ ਦੀ ਮੀਟਿੰਗ ਕਰਕੇ ਵੀ ਜਿਹੜੀਆਂ ਗੱਲਾਂ ਨੇ ਇਹ ਲੋਕਾਂ ਤੱਕ ਪਹੁੰਚ ਸਕਦੀਆਂ ਨੇ।
ਹੂੰ
ਵਿਰੋਧੀ ਧਿਰ ਵਾਲੇ ਆਪਦੀ ਪੀਏਸੀ ਦੀ ਮੀਟਿੰਗ ਕਰਕੇ ਜਾਂ ਕੋਈ ਹੋਰ ਮੀਟਿੰਗ ਹੈ ਜਿਹੜੀ ਉਹਨਾਂ ਦੀ ਕੋਈ ਕਮੇਟੀ ਹੈ ਉਹ ਲੋਕਾਂ ਤੱਕ ਦੱਸ ਸਕਦੇ ਨੇ। ਗੱਲ ਕਰ ਵੀ ਲੋਕਾਂ ਦੇ ਵਿੱਚ ਜਿਹੜਾ ਪ੍ਰਚਲਨ ਕੀਤਾ ਹੋਇਆ ਪਿਛਲੀਆਂ ਸਰਕਾਰਾਂ ਵੱਲੇ, ਇਹ ਬਹੁਤ ਗਲਤ ਹੈ, ਇਹਦੇ ਵਿੱਚ ਬਦਲਾਅ ਕਰਨ ਦੀ ਲੋੜ ਹੈ। ਸਰਕਾਰ ਵੀ ਆਪਾਂ ਬਦਲਾਅ ਦੇ ਨਾਂ ਦੇ ਉੱਤੇ ਬਣਾਈ ਸੀ, ਗੱਲ ਕਰ ਕਾਫੀ ਬਦਲਾਅ ਹੈ ਜਿਹੜਾ ਆਇਆ।
ਪਰ ਪਰ ਚੱਲਣ ਦਾ ਠੀਕ ਹੈ, ਠੀਕ ਹੈ, ਮੈਂ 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 ਇੱਥੇ ਤੁਹਾਨੂੰ ਟੋਕਣਾ ਚਾਹੂੰਗਾ। ਤੁਸੀਂ ਕਿਹਾ ਪਿਛਲੀਆਂ ਸਰਕਾਰਾਂ ਦਾ ਪ੍ਰਚਲਨ ਕੀਤਾ ਹੋਇਆ, ਠੀਕ ਆ, ਪ੍ਰਚਲਨ ਪਿਛਲੀਆਂ ਸਰਕਾਰਾਂ ਦਾ ਜੇ ਕੀਤਾ ਹੋਇਆ ਤਾਂ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਇਸ ਦੇ ਲਈ ਉਹਨਾਂ ਦੇ ਵੱਲੋਂ ਪਹਿਲਾਂ ਤੋਂ ਇੰਤਜ਼ਾਮ ਕਿਸੇ ਨਾ ਕਿਸੇ ਢੰਗ ਦੇ ਤਾਂ ਕੀਤੇ ਜਾਂਦੇ ਸੀ, ਪਰ ਸਾਡੀ ਹੁਣ ਦੀ ਸਰਕਾਰ ਕੀ ਕਰ ਰਹੀ ਹੈ ਪਿਛਲੇ ਤਿੰਨ ਸਾਲ ਤੋਂ?
ਦੇਖੋ ਜੀ, ਕਾਫੀ ਕੁਝ ਸੁਧਾਰ ਹੋਏ ਨੇਗੇ, ਠੀਕ ਹੈ, ਕਾਫੀ ਜਿਹੜੀ ਤਾਣੀ ਬਣੀ ਹੈ ਉਹ ਉਲਝੀ ਹੋਈ ਹੈ, ਇਹਨੂੰ ਸੁਲਝਾਉਣ ਦੇ ਵਿੱਚ ਮਾਨ ਸਾਹਿਬ ਦਿਨ ਰਾਤ ਅਣਥੱਕ ਯਤਨ ਕਰ ਰਹੇ ਨੇ, ਜਿਹਦੇ ਵਿੱਚ ਉਹ ਇੱਕ ਦਿਨ ਜ਼ਰੂਰ ਕਾਮਯਾਬ ਹੋਣਗੇ। ਸਾਨੂੰ ਲੋਕਾਂ ਨੂੰ ਮਾਨ ਸਾਹਿਬ ਦੇ ਨਾਲ ਮਿਲ ਬੈਠ ਕੇ, ਮਾਨ ਸਾਹਿਬ ਦੀ ਕੈਬਨਿਟ ਨਾਲ ਮਿਲ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਹੀ ਇਹਨਾਂ ਚੀਜ਼ਾਂ ਦਾ ਹੱਲ ਲੱਭਿਆ ਜਾ ਸਕਦਾ। ਥੋੜਾ ਬਹੁਤੀਆਂ ਦਿੱਕਤਾਂ ਨੇ ਉਹ ਝੱਲਣੀਆਂ ਪੈਣਗੀਆਂ, ਬਹੁਤੇ ਜਿਹੜੇ ਸਹੂਲਤਾਂ ਨੇ ਉਹ ਆਪਾਂ ਨੂੰ ਮਿਲਣ ਲੱਗੀਆਂ ਹੋਈਆਂ ਨੇ ਤੇ ਜਲਦੀ ਹੋਰ ਸਹੂਲਤਾਂ ਨੇ ਜਿਹੜੀਆਂ ਉਹ ਮਿਲ ਜਾਣਗੀਆਂ। ਇਹਦੇ ਵਾਸਤੇ ਸਰਕਾਰ ਥੋੜਾ ਜਿਹਾ ਖੇਦ ਮਹਿਸੂਸ ਕਰੂਗੀ ਵੀ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ, ਇਹ ਤੋਂ ਵੱਧ ਹੋਰ ਕੁਝ ਨਹੀਂ ਕੀਤਾ ਜਾ ਸਕਦਾ।
ਬਿਲਕੁਲ ਅਰਜਿੰਦਰ ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕਰਨ ਦੇ ਲਈ।
ਧੰਨਵਾਦ।
ਤਾਂ ਇਹ ਅਰਜਿੰਦਰ ਜੀ ਹੋਰੀ ਮੌਜੂਦ ਸੀ। ਇਹ ਤਾਂ ਪੰਜਾਬ ਦੇ ਕਈ ਅਹਿਮ ਵੱਡੇ ਮੁੱਦੇ ਨੇ, ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ।
ਕਿ ਟਰਾਂਸਪੋਰਟ ਮਾਮਲੇ ਦੇ ਵਿੱਚ ਅੱਜ ਲੋਕਾਂ ਨੂੰ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਇਹ ਤੀਸਰੀ ਵਾਰ ਹੋ ਚੁੱਕਿਆ। ਖਾਸ ਕਰਕੇ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਦੇ ਲੋਕ ਨੇ, ਉਹਨਾਂ ਨੂੰ ਅਜਿਹਾ ਸਾਹਮਣਾ ਹੈ ਜਿਹੜਾ ਉਹ ਕਰਨਾ ਪੈਂਦਾ ਹੈ, ਕਿਉਂਕਿ ਬੱਸਾਂ ਬੰਦ ਹੋ ਜਾਂਦੀਆਂ ਨੇ, ਫਿਰ ਪ੍ਰਾਈਵੇਟ ਬੱਸਾਂ ਵਾਲੇ ਨੇ ਜਿਹੜੇ ਉਹ ਆਪਣੀ ਮਨਮਰਜ਼ੀ ਕਰਦੇ ਨੇ ਤੇ ਕੁਝ ਕੁ ਜਿਹੜੀਆਂ ਬੱਸਾਂ ਬਚਦੀਆਂ ਨੇ ਉਹਨਾਂ ਦੇ ਰੂਟ ਨੇ ਜਿਹੜੇ ਉਹ ਡਿਵਰਟ ਕਰ ਦਿੱਤੇ ਜਾਂਦੇ ਨੇ। ਇਹ ਕਿਉਂਕਿ ਜੇ ਇੱਕ ਆਪਾਂ ਕੇਂਦਰ ਮੰਨ ਲਈਏ, ਇਹ ਮੰਨ ਲਓ ਕੇਂਦਰ ਆਪਾਂ ਪਟਿਆਲਾ ਮੰਨ ਲਿਆ, ਤਾਂ ਉਹ ਤੋਂ ਚੰਡੀਗੜ੍ਹ ਨੂੰ ਵੀ ਬੱਸਾਂ ਜਾਣੀਆਂ ਨੇ, ਉਹ ਤੋਂ ਬਠਿੰਡੇ ਵੱਲ ਨੂੰ ਵੀ ਬੱਸਾਂ ਜਾਣੀਆਂ ਨੇ, ਉਹ ਤੋਂ ਸਮਾਣੇ ਪਾਤੜਾਂ ਵੱਲ ਵੀ ਬੱਸਾਂ ਜਾਣੀਆਂ ਨੇ, ਤਾਂ ਬੱਸਾਂ ਬਹੁਤ ਥੋੜੀਆਂ ਨੇ, ਉਹ ਵੰਡ ਦਿੱਤੀਆਂ ਜਾਂਦੀਆਂ ਨੇ। ਫਿਰ ਲੋਕਾਂ ਨੂੰ ਉਹ ਜਿਸ ਢੰਗ ਦੇ ਨਾਲ ਆਮ ਸ਼ਬਦਾਂ ਦੇ ਵਿੱਚ ਜੇ ਮੈਂ ਗੱਲ ਕਰਾਂ, ਜਿੱਦਾਂ ਕਹਿੰਦੀ ਨਹੀਂ ਹੁੰਦੇ ਕਿ ਭੂੰਗ ਦੇ ਵਿੱਚ ਤੂੜੀ ਲੱਦਣਾ, ਉਸ ਢੰਗ ਦੇ ਨਾਲ ਲੋਕਾਂ ਨੂੰ ਲੱਦਿਆ ਜਾਂਦਾ ਹੈ, ਕਿਉਂਕਿ ਹਰੇਕ ਵਿਅਕਤੀ ਨੂੰ ਹੁੰਦਾ ਕਿ ਮੈਂ ਸਮੇਂ ਸਿਰ ਜਿਹੜਾ ਆਪਣੇ ਘਰ ਪਹੁੰਚ ਜਾਵਾਂ। ਕੱਲ ਲੋਹੜੀ ਦਾ ਤਿਉਹਾਰ ਸੀ, ਇੱਕ ਛੋਟੀ ਜਿਹੀ ਉਦਾਹਰਨ ਤੁਹਾਡੇ ਨਾਲ ਸਾਂਝੀ ਕਰਦਾ। ਕੱਲ ਲੋਹੜੀ ਦਾ ਤਿਉਹਾਰ ਸੀ, ਤਿਉਹਾਰ ਦੇ ਸਮੇਂ ਜਿਹੜੇ ਲੋਕ ਕੰਮਾਂ ਕਾਰਾਂ ਤੇ ਜਾਂਦੇ ਨੇ, ਉਹਨਾਂ ਨੂੰ ਇਹ ਹੁੰਦਾ ਕਿ ਸਮੇਂ ਸਿਰ ਮੈਂ ਆਪਣੇ ਪਰਿਵਾਰ ਦੇ ਵਿੱਚ ਪਹੁੰਚਾਂ ਤੇ ਖੁਸ਼ੀਆਂ ਦੇ ਨਾਲ ਇਹ ਤਿਉਹਾਰ ਹੈ ਜਿਹੜਾ ਉਹ ਮਨਾਵਾਂ। ਪਰ ਬਹੁਤ ਸਾਰੇ ਲੋਕ ਹਨੇਰੇ ਦੇ ਵਿੱਚ ਹੀ ਘਰਾਂ ਦੇ ਵਿੱਚ ਪਹੁੰਚੇ। ਕਾਰਨ ਕੀ ਸੀ ਕਿ ਬੱਸਾਂ ਦੀ ਦਿੱਕਤ ਸੀ। ਕੀ ਸਾਡੀ ਸਰਕਾਰ ਦੇ ਕੋਲ ਇਹਦਾ ਕੋਈ ਵਿਜ਼ਨ ਨਹੀਂ ਹੈ? ਕੀ ਸਾਡੀ ਸਰਕਾਰ ਦੇ ਕੋਲ ਇਸ ਦਾ ਕੋਈ ਹੱਲ ਨਹੀਂ ਹੈ ਕਿ ਜੇ ਤੁਸੀਂ ਬੱਸਾਂ ਕਿਤੇ ਲੈ ਕੇ ਜਾਣੀਆਂ ਨੇ, ਉਹਨਾਂ ਬੱਸਾਂ ਦੀ ਵਰਤੋਂ ਕਰੋ? ਲੋਕ ਨਹੀਂ ਤੁਹਾਨੂੰ ਰੋਕਣਗੇ, ਲੋਕ ਨਹੀਂ ਕਹਿੰਦੇ ਕਿ ਤੁਸੀਂ ਨਾ ਕਰੋ, ਵਰਤਣੀਆਂ ਨੇ ਵਰਤੋ, ਪਰ ਲੋਕਾਂ ਨੂੰ ਦਿੱਕਤ ਉਸਦੀ ਨਾ ਆਵੇ ਇਸ ਦਾ ਵੀ ਖਿਆਲ ਹੈ ਜਿਹੜਾ ਉਹ ਰੱਖਿਆ ਜਾਵੇ। ਠੰਡ ਦਾ ਮੌਸਮ ਹੈ, ਇਸ ਠੰਡ ਦੇ ਵਿੱਚ ਲੋਕ ਤਾਕੀਆਂ ਦੇ ਵਿੱਚ ਲਟਕ ਕੇ ਇਹ ਜਦੋਂ ਸਫ਼ਰ ਕਰਦੇ ਨੇ, ਜੇ ਮੰਨ ਲਓ ਜਿਹੜਾ ਬੰਦਾ ਟਾਕੀ ਦੇ ਵਿੱਚ ਲਟਕਿਆ ਹੈ ਉਸ ਦਾ ਜੇ ਹੱਥ ਛੁੱਟ ਜਾਵੇ, ਕੋਈ ਘਟਨਾ ਘਟ ਜਾਵੇ, ਕੀ ਸਰਕਾਰ ਫਿਰ ਉਸ ਦੀ ਜ਼ਿੰਮੇਵਾਰ ਹੋਵੇਗੀ? ਇਹ ਵੱਡੇ ਸਵਾਲ ਸਰਕਾਰ ਦੇ ਅੱਗੇ ਵੀ ਨੇ। ਤਾਂ ਜਾਂਦੇ ਜਾਂਦੇ ਜਾਣਕਾਰੀ ਦੇ ਦਈਏ ਕਿ C M ਮਾਨ ਦੇ ਯੂਕੇ ਦੌਰੇ ਤੇ ਬ੍ਰੇਕ ਲੱਗ ਚੁੱਕੀ ਆ, ਪਰਮਿਸ਼ਨ ਉਹਨਾਂ ਨੂੰ ਨਹੀਂ ਮਿਲੀ ਆ। ਤਾਂ ਉਧਰ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੇ ਵਿੱਚ ਸਿੱਟ ਦਾ ਐਕਸ਼ਨ ਮੋਡ ਨਜ਼ਰ ਆਇਆ ਹੈ। ਇਹ ਬੀਤੇ ਕੱਲ ਜਿਹੜਾ ਸਿੱਟ ਦੇ ਵੱਲੋਂ ਐਸਜੀਪੀਸੀ ਦਫ਼ਤਰ ਦੇ ਵਿੱਚ ਪਹੁੰਚ ਕੇ ਕੁਝ ਰਿਕਾਰਡ ਮੰਗਿਆ ਗਿਆ ਸੀ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਰਿਕਾਰਡ ਮੰਗਿਆ ਜਾਵੇ, ਪਰ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਰਾਜ਼ ਥੋੜੇ ਨਜ਼ਰ ਜ਼ਰੂਰ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਥੇਦਾਰ ਸਾਹਿਬ ਦੇ ਵੱਲੋਂ ਜੋ ਹੁਕਮ ਦਿੱਤੇ ਗਏ ਨੇ, ਅਸੀਂ ਉਹਨਾਂ ਦੀ ਪਾਲਣਾ ਜ਼ਰੂਰ ਕਰਾਂਗੇ, ਪਰ ਸਿੱਟ ਪਹਿਲਾਂ ਮੈਨੂੰ ਜਾਣਕਾਰੀ ਦੇਵੇ। ਤੇ ਉਧਰ ਅੱਜ ਇਸ ਮਾਮਲੇ ਦੇ ਵਿੱਚ ਸਿੱਟ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਰਹਿ ਚੁੱਕੇ ਨੇ, ਉਹਨਾਂ ਤੋਂ ਅੱਜ ਸਿੱਟ ਬਠਿੰਡਾ ਦੇ ਵਿੱਚ ਸਵਾਲ ਜਵਾਬ ਕਰੇਗੀ। ਉਹਨਾਂ ਸਵਾਲਾਂ ਜਵਾਬਾਂ ਤੋਂ ਬਾਅਦ ਕੀ ਨਿਕਲ ਕੇ ਆਉਂਦਾ ਹੈ, ਇਹ ਸਮਾਂ ਹੀ ਬਿਆਨ ਕਰੇਗਾ। ਪਰ ਕੁਝ ਕੁ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਜਾਣਕਾਰੀ ਫੈਲਾਈ ਜਾ ਰਹੀ ਆ ਕਿ ਸੱਠ ਦੇ ਕਰੀਬ ਸਰੂਪਾਂ ਦਾ ਪਤਾ ਲੱਗ ਚੁੱਕਿਆ ਜੀ, ਕੋਈ ਕਹਿੰਦਾ ਕਿੰਨੇ ਸਰੂਪਾਂ ਦਾ ਪਤਾ ਲੱਗ ਚੁੱਕਿਆ, ਪਰ ਜਿਹੜਾ ਹਲੇ ਤੱਕ ਅਫੀਸ਼ੀਅਲ ਸਿੱਟ ਦੇ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਅਜਿਹੀ ਸਾਂਝੀ ਕੀਤੀ ਗਈ ਹੈ। ਇਹ ਸਿੱਟ ਦੀ ਫਾਈਨਲ ਰਿਪੋਰਟ ਹਲੇ ਤੱਕ ਨਹੀਂ ਆਈ ਹੈ। ਤਾਂ ਅਜਿਹੇ ਲੋਕ ਸਿਰਫ ਆਪਣੇ ਵਿਊ ਵਧਾਉਣ ਦੇ ਲਈ ਹੀ ਨੇ ਜਿਹੜਾ ਉਹ ਅਜਿਹੀਆਂ ਖਬਰਾਂ ਫੈਲਾ ਰਹੇ ਨੇ। ਅਜਿਹੇ ਲੋਕਾਂ ਤੋਂ ਵੀ ਜਿਹੜਾ ਉਹ ਬਚਿਆ ਜਾਵੇ। ਪੰਜਾਬ ਦੇ ਕਿਸੇ ਹੋਰ ਮੁੱਦੇ ਨਾਲ ਫਿਰ ਹਾਜ਼ਰ ਹੋਵਾਂਗਾ।